ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਜਿਸ ਘਰ ਦੇ ਵਿੱਚ ਆਪਾਂ ਵੀਡੀਓ ਬਣਾ ਰਹੇ ਹਾਂ, ਤਕਰੀਬਨ ਆਪਾਂ 2-3 ਵੀਡੀਓ ਦੋਸਤੋ ਇਸ ਘਰ ਦੇ ਵਿੱਚ ਪਹਿਲਾਂ ਵੀ ਅਪਲੋਡ ਕੀਤੀਆਂ ਆਪਣੇ ਚੈਨਲ ਦੇ ਉੱਪਰ। ਸੋ ਅੱਜ ਜਿਹੜੀਆਂ ਦੋਸਤੋ ਆਪਾਂ ਤੁਹਾਨੂੰ ਦੋ ਮੱਝਾਂ ਦਿਖਾਉਣੀਆਂ ਨੇ ਤੇ ਦੋ ਮੱਝਾਂ ਦੀ ਡਿਟੇਲ ਪ੍ਰੋਪਰ ਜਿਹੜੀ ਆਪਾਂ ਵੀਰ ਦੇ ਕੋਲੋਂ ਲਵਾਂਗੇ। ਵੀਰ ਓਨਰ ਜਸਵਿੰਦਰ ਸਿੰਘ ਜੀ ਨੇ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਹਜੇ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਪਿੰਡ ਜਮਾਲਪੁਰ ਦੇ ਵਿੱਚ ਪਹੁੰਚੇ ਹਾਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਜੀ। ਜਦੋਂ ਦੋਸਤੋ ਪੱਟੀ ਸ਼ਹਿਰ ਆਪਾਂ ਵਿਜ਼ਿਟ ਕਰਦੇ ਹਾਂ ਤੇ ਪੱਟੀ ਸ਼ਹਿਰ ਦੇ ਵਿੱਚੋਂ ਜਿਹੜਾ ਦੋਸਤੋ ਬਾਹਮਣੀ ਵਾਲਾ ਪਿੰਡ ਨੂੰ ਰੋਡ ਆਉਂਦਾ, ਬਾਹਮਣੀਵਾਲ ਪਿੰਡ ਤੋਂ ਅੱਗੇ ਦੋਸਤੋ ਜਿਹੜਾ ਪਿੰਡ ਆ ਜਮਾਲਪੁਰ ਨੂੰ ਸੜਕ ਆਉਂਦੀ ਹੈ ਤੇ ਸਿੱਧਾ ਪਿੰਡ ਤੁਸੀਂ ਜਮਾਲਪੁਰ ਪਹੁੰਚੋਗੇ। ਨਾਲ ਲੱਗਦਾ ਪਿੰਡ ਦੋਸਤੋ ਉੱਬੋਂ ਕੇ ਬਿਲਕੁਲ ਨਾਲ ਲੱਗਦਾ ਪਿੰਡ ਹੈਗਾ। ਬਾਕੀ ਵਧੇਰੇ ਜਾਣਕਾਰੀ ਆਪਾਂ ਵੀਰ ਜਸਵਿੰਦਰ ਦੇ ਕੋਲੋਂ ਲੈਣੀ ਹੈਗੀ ਆ। ਤਕਰੀਬਨ ਦੋ ਮੱਝਾਂ ਦੋਸਤੋ ਪ੍ਰੋਪਰ ਡਿਟੇਲ ਦੇ ਸਮੇਤ ਆਪਾਂ ਇਹ ਵੀਡੀਓ ਕਵਰ ਕਰਾਂਗੇ। ਚੱਲਦੇ ਹਾਂ ਵੀਰ ਜਸਵਿੰਦਰ ਹੁਣਾਂ ਦੇ ਕੋਲ। ਸਭ ਤੋਂ ਪਹਿਲਾਂ ਵੀਰ ਜਸਵਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਨੇ?
ਠੀਕ ਠਾਕ ਵੀਰ ਜੀ, ਠੀਕ ਠਾਕ।
ਹੋਰ ਸਭ ਵਧੀਆ, ਠੀਕ ਠਾਕ ਨੇ?
ਬਹੁਤ ਵਧੀਆ ਵੀਰ ਜੀ, ਚੰਗੀ। ਹੋਰ ਤੁਸੀਂ ਸੁਣਾਓ?
ਬਸ ਵਧੀਆ ਵੀਰ ਜੀ, ਹੋਰ ਸੁਣਾਓ ਤੁਸੀਂ?
ਬਹੁਤ ਵਧੀਆ। ਤੇ ਜਸਵਿੰਦਰ ਵੀਰ ਜੀ, ਅੱਜ ਆਪਣੇ ਕੋਲ ਕਿਹੜੇ ਪਸ਼ੂ ਦੋ ਸੇਲ ਆ ਜੀ?
ਹਾਂਜੀ, ਦੋ ਸੇਲ ਨੇ ਆਪਣੇ ਕੋਲ।
ਇਹ ਦੋਨੋਂ ਮੱਝਾਂ ਹੀ ਸੇਲ ਹਨਾ?
ਹਾਂਜੀ, ਦੋਨੋਂ ਮੱਝਾਂ ਹੀ ਆ।
ਠੀਕ ਆ। ਤੇ ਜਸਵਿੰਦਰ ਵੀਰ ਜੀ, ਜੇਕਰ ਆਪਾਂ ਇਸ ਪਹਿਲੇ ਨੰਬਰ ਵਾਲੀ ਇਸ ਮੱਝ ਦੀ ਗੱਲ ਕਰੀਏ।
ਹਾਂਜੀ ਵੀਰ ਜੀ, ਇਹ ਮੱਝ ਆਪਣੀ ਤੀਜੇ ਸੂਏ ਸੂਣੀ ਆ।
ਤੀਜਾ ਸੂਆ ਸੂਣੀ ਹਜੇ।
ਹਾਂਜੀ, ਤੇ 7 ਮਹੀਨੇ ਦੀ ਗੱਭਣ ਆ।
ਠੀਕ ਆ।
ਤੇ ਦੁੱਧ ਇਸ ਟਾਈਮ ਨਹੀਂ ਦਿੰਦੀ।
ਅੱਛਾ, ਡਰਾਈ ਹੈ ਦੁੱਧੋਂ?
ਹਾਂਜੀ, ਡਰਾਈ ਆ।
ਠੀਕ ਆ।
ਤੇ 7 ਮਹੀਨੇ ਦੀ ਗੱਭਣ ਇਸ ਟਾਈਮ।
7 ਮਹੀਨੇ ਦੀ ਗੱਭਣ ਆ ਦੋਸਤੋ। ਤੇ ਬਾਕੀ ਵੀਰ ਜੀ, ਬਰੀਡ ਵਾਈਜ਼ ਵੇਖੀਏ ਤੇ ਆਪਣੀ ਲੋਕਲ ਪੰਜਾਬ ਦੀ ਹੈ ਜਾਂ ਪਾਸਿਓਂ ਆਈ ਹੈ?
ਇਹ ਪਾਸੋਂ ਹਰਿਆਣੇ ਵੱਲੋਂ ਆਈ ਹੈ।
ਹਰਿਆਣੇ ਵੱਲੋਂ ਆਈ ਸੀ।
ਹਾਂਜੀ।
ਆਪਾਂ ਇੱਕ ਤਾਂ ਸੀਜ਼ਨ ਚੋਇਆ ਜਾਂ ਇੱਕ ਤਾਂ ਸੂਆ?
ਐਤਕੀ ਲਿਆਂਦੀ ਤੇ ਐਰਕਾ ਸੀਜ਼ਨ ਆਪਾਂ ਚੋਇਆ ਸਾਰਾ।
ਠੀਕ ਆ ਜੀ। ਹੁਣ ਦੁੱਧੋਂ ਡਰਾਈ ਚੱਲ ਰਹੀ ਹੈ ਦੋਸਤੋ ਤੇ 7 ਮਹੀਨੇ ਦੀ ਗੱਭਣ ਆ। ਬਾਕੀ ਤੁਸੀਂ ਬਾਡੀ ਬਣਤਰ ਜਿਹੜਾ ਵੇਖ ਲਓ, ਐਕਸਟਰਾ ਆਰਡੀਨਰੀ ਜਿਹੜਾ ਹਾਈਟ ਲੈਂਥ ਦੀ ਹੈਗੀ ਆ, ਵੱਡੇ ਕੱਦ ਦੀ ਆ ਝੋਟੀ ਤੇ ਤਕਰੀਬਨ ਦੂਜਾ ਸੂਆ ਸੂਈ ਹੈ ਵੀਰ ਜੀ?
ਹਾਂਜੀ, ਦੂਜਾ ਸੂਈ ਹੋਣਾ, ਤੀਜਾ ਸੂਈ।
ਹੁਣ ਅੱਗੇ ਤੀਜੇ ਲਈ ਜਿਹੜੇ ਦੋਸਤੋ ਅੱਗੇ ਗੱਭਣ ਹੈਗੀ ਆ 7 ਮਹੀਨਿਆਂ ਦੀ ਤੇ ਦੁੱਧੋਂ ਡਰਾਈ ਆ, ਤੁਸੀਂ ਜ਼ਰੂਰ ਨੋਟ ਕਰ ਲਿਓ, 7 ਮੰਥ ਦੀ ਜਿਹੜੀ ਗੱਭਣ ਹੈਗੀ ਆ। ਤੇ ਤੀਜਾ ਬਿਆਂਤ ਜਿਹੜਾ ਦੋਸਤੋ, ਤੀਸਰਾ ਬਿਆਂਤ ਜਿਹੜਾ ਅੱਗੇ ਸੂਣ ਵਾਲੀ ਆ। ਤੇ ਠੀਕ ਆ। ਬਾਕੀ ਵੀਰ ਜਸਵਿੰਦਰ ਜੀ, ਕਿੰਨਾ ਕੁ ਮਿਲਕ ਦਿੱਤਾ ਇਹਨੇ ਹੁਣ ਦੂਜੇ ਸੂਏ ਦੇ ਵਿੱਚ?
14 ਲੀਟਰ ਵੀਰ ਜੀ ਦਿੱਤਾ ਹੈ।
14 ਲੀਟਰ ਦੀ ਕਪੈਸਿਟੀ ਰਹੀ ਆ।
ਹਾਂਜੀ ਹਾਂਜੀ।
ਠੀਕ ਆ। ਤੇ ਚੋਣ ਚਾਣ ਦਾ ਵੀਰ ਜੀ ਕਿੱਦਾਂ ਦਾ? ਬਿਲਕੁਲ ਠੀਕ ਆ।
ਚੋਣ ਚ ਪੋਲੀ ਹੈ ਮੱਝ, ਵਧੀਆ ਹੈ। ਹਾਂਜੀ ਹਾਂਜੀ, ਠੰਡੀ ਧੀਰੀ ਹੈ।
ਤੇ ਠੰਡੀ ਧੀਰੀ ਆ ਪੂਰੀ? ਠੀਕ ਆ।
ਭਾਵੇਂ ਬੱਚਾ ਛੱਡੋ ਚਾਹੇ ਨਾ ਛੱਡੋ, ਭਾਵੇਂ ਉਤਨਾ ਚਲੋ।
ਠੀਕ ਆ। ਬਾਕੀ ਦੋਸਤੋ ਜਿਹੜਾ
ਕਿਉਂਕਿ ਅਸੀਂ ਤੁਹਾਨੂੰ ਪਤਾ ਹੀ ਅਸੀਂ ਜ਼ਿਆਦਾ ਬੱਚੇ ਘੱਟ ਹੀ ਸਾਂਭਦੇ ਹਾਂ।
ਬਿਲਕੁਲ। ਤੇ ਬੱਚਾ ਮਗਰ ਤੁਸੀਂ ਦੱਸ ਰਹੇ ਸੀ ਮੇਲ ਸੀਗਾ?
ਬੱਚੇ ਹੈਗੇ ਪਰ ਅਸੀਂ ਕੱਟੇ ਸੀ ਤੇ ਕੱਟੇ ਘੱਟ ਰੱਖੀ ਤੇ ਉਹ ਜਿਸ ਤਰ੍ਹਾਂ ਮੰਨ ਲਓ ਕਿ ਭਾਰੇ ਡੰਗਰ ਪਾ ਕੇ ਮਹੀਨੇ ਕੁ ਤੱਕ ਤੇ ਬਾਅਦ ਚੋਂ ਅਸੀਂ ਕਿਸੇ ਨਾ ਕਿਸੇ ਨੂੰ ਲਾਗੋਂ ਦੇ ਦਈਦਾ ਵਾ ਕਿ ਆਪੇ ਅਗਲਾ ਸਾਂਭ ਲੈਂਦਾ।
ਹਾਂਜੀ, ਕੋਈ ਆਂਢ ਗੁਆਂਢ, ਕੋਈ ਪਿੰਡ ਦੇ ਵਿੱਚ ਸਾਂਭ ਸੰਭਾਲ ਲਈ ਦੇ ਦਿੰਦੇ।
ਹਾਂਜੀ ਹਾਂਜੀ।
ਤੇ ਦੋਸਤੋ ਬਾਕੀ ਕੱਲੀ ਮੱਝ ਹੈਗੀ ਆ, ਕਿਉਂਕਿ ਦੁੱਧੋਂ ਡਰਾਈ ਆ। ਵੀਰ ਕਹਿੰਦਾ ਵੀ ਬੱਚਾ ਸੀ ਮਗਰ, ਪਰ ਉਹ ਸੰਭਾਲ ਨਾ ਹੋਣ ਕਰਕੇ ਵੀ ਜਿਹੜਾ ਵੀਰ ਅੱਗੇ ਸਾਂਭ ਲੈਂਦਾ ਉਹ ਅੱਗੋਂ ਲੈ ਜਾਂਦੇ ਆ, ਦੇ ਦਿੰਦੇ ਆ ਵੀਰ। ਕੱਟਾ ਸੀਗਾ ਮਗਰ। ਤੇ ਜਿਹੜਾ ਮੂੰਹ ਮੱਥਾ ਤੁਸੀਂ ਜ਼ਰੂਰ ਇੱਕ ਵਾਰੀ ਨੋਟ ਕਰ ਲਓ, ਸਿੰਗ ਸੁੰਗ ਦੀ ਬਣਤਰ ਦੇਖ ਲਓ ਤੇ ਬਾਡੀ ਸਟਰਕਚਰ ਵੇਖ ਲਓ। ਇੱਕ ਵਾਰੀ ਮੈਂ ਵੀਰ ਨੂੰ ਕਹੂੰਗਾ ਆਪਾਂ ਖੋਲ ਵੀ ਲਈਏ ਵੀਰ ਜੀ, ਥੋੜ੍ਹਾ ਜਿਹਾ ਵਿਖਾ ਦਈਏ ਤੋੜ ਕੇ।
ਚੱਲ ਪੁੱਤ ਬਰਾਬਰ।
ਆਹ ਲਓ ਦੋਸਤੋ, ਚੰਗੀ ਵੱਡੀ ਜਿਹੜੀ ਦੋਸਤੋ ਇਹ ਮੱਝ ਆ, ਤੀਜਾ ਸੂਆ ਸੂਣ ਜਾ ਰਹੀ ਆ। ਬਾਕੀ ਪਿੱਠ ਪੁੜੇ ਦੀ ਬਣਤਰ ਵੇਖੋ, ਉਚਾਈ ਲੰਬਾਈ ਬਹੁਤ ਸੋਹਣੀ ਹੈਗੀ ਆ। ਤੇ ਦੁੱਧੋਂ ਜਿਹੜੀ ਡਰਾਈ ਆ, ਡਰਾਈ ਹੋਣ ਕਰਕੇ ਜਿਹੜੀ ਹਵਾਨੇ ਦੀ ਦਿੱਖ ਆ ਉਹ ਤੁਹਾਨੂੰ ਥੋੜ੍ਹੀ ਜਿਹੀ ਘੱਟ ਨਜ਼ਰ ਆਵੇਗੀ। ਤੇ ਤਕਰੀਬਨ ਬਾਕੀ ਵੀਰ ਜੀ ਇਹਨੂੰ ਆਪਾਂ ਡਰਾਈ ਕੀਤੇ ਨੂੰ ਕਿੰਨੇ ਕੁ ਦਿਨ ਹੋ ਗਏ ਭਲੇ?
ਇਹਨੂੰ ਹੋ ਹੀ ਗਿਆ ਨੇ ਘੱਟੋ ਘੱਟ ਵੀ 15 ਕੁ ਦਿਨ ਹੋ ਹੀ ਗਏ।
15 ਦਿਨ ਹੋ ਗਿਆ ਦੋਸਤੋ ਡਰਾਈ ਕੀਤੇ ਨੂੰ। ਤੇ ਬਾਕੀ ਤੁਸੀਂ ਜ਼ਰੂਰ ਇਹ ਜਿਹੜੀ ਮੱਝ ਆ ਖਰੀਦ ਸਕਦੇ ਹੋ। ਤੇ ਰੇਟ ਵੀਰ ਜਸਵਿੰਦਰ ਜੀ ਕੀ ਕੀਤਾ ਹੋਇਆ ਇਹਦਾ?
ਰੇਟ ਵੀਰ ਜੀ ਦਾ 60,000 ਰੁਪਏ।
60,000 ਰੁਪਈਆ ਜੀ।
ਹਾਂਜੀ,
ਠੀਕ ਹੈ ਜੀ, ਬਿਲਕੁਲ ਜਾਇਜ਼ ਆ। ਕੋਈ ਕਰ ਦੋਗੇ ਵਿੱਚੋਂ ਮਾਨਤਾਨ ਜੀ
ਬਿਲਕੁਲ ਬਿਲਕੁਲ ਜਾਇਜ਼ ਹੀ ਹੁਣ ਇਹ 'ਚ ਵੀ ਮਾਨਤਾਨ ਤੇ ਮੌਕੇ ਦਾ ਹੀ ਹੈ ਥੋੜ੍ਹਾ ਬਹੁਤ।
ਥੋੜ੍ਹਾ ਬਹੁਤਾ ਮੌਕੇ 'ਤੇ?
ਹਾਂਜੀ ਹਾਂਜੀ।
ਦੋਸਤੋ ਬਾਕੀ 60,000 ਵੀਰ ਨੇ ਡਿਮਾਂਡ ਕੀਤੀ ਆ। ਵੱਡੀ ਮੱਝ ਆ ਦੋਸਤੋ, ਤਕਰੀਬਨ ਜਦੋਂ ਤੁਸੀਂ ਘਰੇ ਵਿਜ਼ਿਟ ਕੀਤੀ, ਪਹੁੰਚ ਕੀਤੀ, ਤੁਹਾਨੂੰ ਖੁਦ ਜਿਹੜਾ ਨਜ਼ਰ ਆ ਜੂਗੀ। ਬਾਕੀ ਥਣਾਂ ਦੇ ਵੀਰ ਕਹਿੰਦਾ, ਬਾਕੀ ਵੀਰ ਜੀ ਥਣਾਂ ਦੀ ਬਿਲਕੁਲ ਓਕੇ ਰਿਪੋਰਟ?
ਥਾਨ ਬਿਲਕੁਲ ਓਕੇ ਵੀਰ ਜੀ।
ਓਕੇ ਆ, ਠੀਕ ਆ। ਤੇ
ਫਿਰ ਵੀ ਆਪਣੀ ਕੋਈ ਵੀ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ, ਕੋਈ ਗੱਲ ਨਹੀਂ।
ਠੀਕ ਆ ਜੀ। ਬਾਕੀ ਦੋਸਤੋ 60,000 ਦੇ ਵਿੱਚੋਂ ਜਦੋਂ ਤੁਸੀਂ ਘਰੇ ਮੌਕੇ 'ਤੇ ਪਹੁੰਚੇ, ਜਿੰਨਾ ਵੀ ਵੀਰ ਕਰ ਸਕਦਾ ਹੋਇਆ ਮਾਣ ਤਾਣ ਤੁਹਾਡਾ ਘਰ ਪਹੁੰਚਿਆਂ ਦਾ ਜ਼ਰੂਰ ਕਰ ਦੂਗਾ। ਤੇ ਜਸਵਿੰਦਰ ਵੀਰ ਜੀ ਇੱਕ ਦੂਜੇ ਨੰਬਰ 'ਤੇ ਜਿਹੜੀ ਆਪਣੇ ਕੋਲ ਇਹ ਮੱਝ ਆ।
ਹਾਂਜੀ ਵੀਰ ਜੀ, ਇਹਨੂੰ 3 ਮਹੀਨੇ ਹੋ ਗਏ ਸੂਈ ਨੂੰ।
ਅੱਛਾ ਜੀ,
ਤੇ ਬੱਚਾ ਇਹਦਾ ਕੱਟਾ ਸੀ ਮਗਰ।
ਠੀਕ ਹੈ ਜੀ,
ਉਹ ਆਪਾਂ ਨੂੰ ਪਤਾ ਹੀ ਆ ਭਾਰੇ ਤੇ ਪੈ ਜਾਂਦੀ ਮੱਝ, ਆਪਾਂ ਉਦੋਂ ਹੀ ਪਾ ਲਈਦਾ ਵਾ ਬੱਚੇ ਨੂੰ, ਆਪਾਂ ਬਾਲਟੀ 'ਚ ਹੀ ਤੁਹਾਨੂੰ ਪਤਾ ਹੀ ਆ ਗਜਾ ਲੈਂਦੇ ਡੰਗਰ ਨੂੰ।
ਬਿਲਕੁਲ ਜੀ ਬਿਲਕੁਲ।
ਉਹ ਬਾਅਦ 'ਚ ਆਪਾਂ ਕਿਸੇ ਨੂੰ ਫੜਾ ਦੇ ਦਿੱਤਾ ਲਾਗੇ। ਤੇ ਹੁਣ ਇਸ ਟਾਈਮ ਮੱਝ ਹੀ ਆ, 3 ਮਹੀਨਿਆਂ ਦੀ ਸੂਈ ਆ ਤੇ 25 ਕੁ ਦਿਨ ਦੀ ਬਣੀ ਵੀ ਹੋਈ ਆ, ਪਰ ਬਣੀ ਆ 25 ਦਿਨਾਂ ਦੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। ਤੇ ਸੂਆ ਅੱਗੇ ਕਿੰਨਵਾਂ, ਦੂਜਾ ਸੂਈ ਤੀਜਾ ਜੀ?
ਐਰਕੀ ਗਾ ਤੀਜਾ ਵਾ, ਐਰਕੀ ਤੀਜਾ ਸੂਈ ਜੀ।
ਐਰਕੀ ਹੁਣ ਤੇ ਤੀਜਾ ਸੂਈ ਆ।
ਹਾਂਜੀ
ਤੀਜਾ ਸੂਆ ਦੋਸਤੋ ਜਿਹੜੀ ਮੌਕੇ ਦੀ ਇਹ ਹੁਣ ਚੁਆਈ ਕਰਵਾ ਰਹੀ ਹੈ, ਤੀਜੇ ਸੂਬੇ ਦੇ ਵਿੱਚ ਆ। ਅਡਰ ਦੀ ਕੁਆਲਿਟੀ ਵੇਖੋਗੇ ਦੋਸਤੋ ਤੇ ਬਹੁਤ ਸੋਹਣੀ ਆ। ਤੇ ਜਸਵਿੰਦਰ ਵੀਰ ਤਾਜੀ ਮਤਲਬ ਕਹਿ ਲਈਏ ਵੀ ਹੁਣ 3 ਮਹੀਨੇ ਦੀ ਸੂਈ ਆ, ਤੇ ਜਦੋਂ ਸੱਜਰ ਸੀਗੀ ਤੇ ਕਿੰਨਾ ਕੁ ਦੁੱਧ ਪਾਤਾ ਸੀਗਾ?
ਸਰ, ਇਹਨੇ 12 ਲੀਟਰ ਦੁੱਧ ਦਿੱਤਾ ਹੈ।
12 ਲੀਟਰ ਦਿੱਤਾ ਸੀ।
ਹਾਂਜੀ।
ਤੇ ਹੁਣ ਤਕਰੀਬਨ 8 ਕਿਲੋ ਦੇ ਰਹੀ ਹੈ।
ਹੁਣ 8 ਕਿਲੋ ਹੈ 10 ਹੀ ਆ।
ਹਾਂਜੀ
2-4 ਦਿਨ ਥੋੜ੍ਹੀ ਗਰਮੀ ਤੁਹਾਨੂੰ ਪਤਾ ਜ਼ਿਆਦਾ ਪਈ ਆ, ਉਹਦਾ ਕਰਕੇ ਥੋੜ੍ਹੀ ਡਾਊਨ ਹੋਈ, ਪਰ ਆਪਾਂ ਹੁਣ ਇਸ ਟਾਈਮ ਮੌਕੇ ਦਾ 8 ਲੀਟਰ ਦੁੱਧ ਚਵਾ ਕੇ ਦੇਵਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ। 8 ਲੀਟਰ ਦੋਸਤੋ ਜਿਹੜਾ ਤੁਸੀਂ ਆ ਬਿਲਕੁਲ ਚੁਆਈ ਕਰ ਸਕਦੇ ਜੋ। ਗਿਣਤੀ ਮਿੰਤੀ ਦਾ ਜਿਹੜਾ ਦੁੱਧ ਆ ਉਹ 8 ਕਿਲੋ ਦੀ ਚੁਆਈ ਦੋਸਤੋ ਕਰਵਾ ਦੂਗੀ। ਬਾਕੀ ਥਣ ਜਿਹੜਾ ਹੈਗਾ ਦੋਸਤੋ ਉਹ ਤੁਸੀਂ ਜ਼ਰੂਰ ਵੇਖ ਲਵੋ।
ਤੇ ਥਣ ਦੀ ਕੁਆਲਿਟੀ ਚੰਗੀ ਆ, ਚਾਰੇ ਥਣ ਆ ਜਿਹੜਾ ਦੋਸਤੋ ਗੈਪ ਅੰਤਰ ਵਧੀਆ, ਹਵਾਨਾ ਜਿੰਨਾ ਕੁ ਦੋਸਤੋ ਅੱਗੇ ਨੂੰ ਹੈਗਾ ਓਨਾ ਜਿਹੜਾ ਬੈਕ ਰੱਖਦੀ ਆ। ਚੁਆਈ ਦਾ ਸਮਾਂ ਤਾਂ ਤਕਰੀਬਨ ਜਿਹੜਾ ਦੋਸਤੋ ਅੱਜ ਹੋ ਗਿਆ ਹੁਣ। ਤੇ ਆਹ ਵੇਖੋ, ਠੀਕ ਆ। ਤੇ ਬਾਕੀ ਵੀਰ ਜਸਵਿੰਦਰ ਜੀ, ਇੱਕ ਮੁੱਲ ਦੱਸ ਦਈਏ ਇਹਦਾ।
ਮੁੱਲ ਆਪਾਂ ਵੀਰ ਜੀ ਜਾਇਜ਼ ਹੀ ਆ, ਕਿਉਂਕਿ ਆਪਾਂ ਨੂੰ ਥੋੜ੍ਹੀ ਪੈਸਾ ਪੂਸਾ ਲੋੜ ਹੀ, ਇਸ ਕਰਕੇ ਆਪਾਂ ਜਾਇਜ਼ ਹੀ ਰੱਖੇ ਸਾਰੇ ਡੰਗਰਾਂ ਦਾ ਜੀ।
ਅੱਛਾ ਜੀ। ਹਾਂਜੀ। ਅੱਛਾ ਜੀ।
ਸਿਰਫ 53,000 ਰੁਪਈਆ।
53,000 ਰੁਪਈਆ।
ਹਾਂਜੀ।
53,000 ਰੁਪਈਆ ਦੋਸਤੋ ਡਿਮਾਂਡ ਵੀਰ ਨੇ ਕੀਤੀ ਹੈ 53,000।
ਬਾਕੀ ਥੋੜ੍ਹਾ ਬਹੁਤ ਮੌਕੇ ਤੇ ਚਲੋ ਮਾਨਤਾ।
53,000 ਦੇ ਵਿੱਚੋਂ ਵੀਰ ਕਹਿੰਦਾ ਵੀ ਮੌਕੇ ਦਾ ਬਾਕੀ ਮਾਣ ਤਾਣ ਜਿਹੜਾ ਹੈਗਾ ਉਹ ਮੌਕੇ ਦਾ ਜ਼ਰੂਰ ਕੀਤਾ ਜਾਊਗਾ। ਬਾਕੀ ਇੱਕ ਵਾਰੀ ਜਿਹੜਾ ਤੁਹਾਨੂੰ ਮੈਂ ਬਿਲਕੁਲ ਪ੍ਰੋਪਰ ਸਾਰੇ ਬੰਨਿਓ ਜਿਹੜੀ ਆ ਮੱਝ ਦਿਖਾ ਦੇਣੀ ਆ, ਉਸ ਤੋਂ ਬਾਅਦ ਦੋਸਤੋ ਤੁਸੀਂ ਆਪਦਾ ਫੈਸਲਾ ਲੈ ਸਕਦੇ ਹੋ ਆਪਦੀ ਸੋਚ ਸਮਝ ਅਨੁਸਾਰ। ਆਹ ਵੇਖੋ, ਮੂੰਹ ਮੱਥਾ ਵੇਖੋ, ਸਿੰਗ ਦੀ ਬਣਤਰ ਜਿਹੜੀ ਆ ਤੁਸੀਂ ਜ਼ਰੂਰ ਵੇਖ ਲਓ। ਆਹ ਲਓ, ਬਿਲਕੁਲ ਠੰਡੀ ਸੀਲਸ ਲੱਗ ਗਈ। ਤੇ ਵੀਰੇ ਬਾਕੀ ਚੁਆਈ ਜਿਹੜੀ ਕਰਦੇ ਆ ਤਕਰੀਬਨ ਆਪਾਂ ਪਹਾੜੇ ਅੱਗੇ ਪਾ ਕੇ ਵੰਡਾ ਪਾ ਕੇ ਕਰਦੇ ਆ?
ਨਹੀਂ ਨਹੀਂ ਸਰ, ਬਸ ਇਸ ਤਰ੍ਹਾਂ ਵੰਡ ਨੂੰ ਪਹਿਲਾਂ ਪਾ ਦਈਦਾ ਵਾ, ਜਦੋਂ ਖਾ ਲੈਂਦੇ ਉਦੋਂ ਬਾਅਦ ਭਾਵੇਂ ਥਾਪੀ ਮਾਰ ਕੇ ਜਿਸ ਤਰ੍ਹਾਂ ਮਰਜ਼ੀ ਬਹਿ ਕੇ ਚੋਲੋ।
ਹਾਂਜੀ। ਜਦੋਂ ਪਸ਼ੂ ਰੱਜ ਜਾਂਦਾ ਤੇ ਥਾਪੀ ਮਾਰ ਕੇ ਜਦੋਂ ਮਰਜ਼ੀ ਪੈ ਜਾਓ।
ਹਾਂਜੀ ਹਾਂਜੀ, ਜੇ ਆਪਾਂ ਪੱਠੇ ਨਾ ਪਾਵਾਂਗੇ ਫਿਰ ਤੇ ਕੀ ਮਿਲਣਾ, ਜਦੋਂ ਪੱਠੇ ਪੁੱਠੇ ਪਾ ਕੇ ਵੰਡ ਵੁੰਡ ਖਾ ਲੈਂਦੀ ਆ, ਉਦੋਂ ਬਾਅਦ ਕੁਛ ਨਹੀਂ ਪਾਉਣਾ, ਇਤਨੇ ਬਸ ਬਹਿ ਨਾ ਵਾ, ਇਤਨੇ ਮਿਲ ਪੈਂਦੀ।
ਠੀਕ। ਬਿਲਕੁਲ ਬਿਲਕੁਲ। ਠੀਕ ਆ। ਤੇ ਆਪਾਂ ਚੈੱਕ ਪਾਸ ਜਾਂ ਧਾਰ ਦੀ ਚੁਆਈ ਇਸੇ ਵੀਡੀਓ 'ਚ ਕਰਕੇ ਦਿਖਾਵਾਂਗੇ ਜੀ।
ਹਾਂਜੀ ਹਾਂਜੀ ਜ਼ਰੂਰ।
ਠੀਕ ਆ।
ਤੇ ਚਲਾ ਕੇ ਵਿਖਾਉਣੀ।
ਹਾਂਜੀ, ਤੋਰ ਕੇ ਦਿਖਾ ਦਈਏ, ਬਾਹਰ ਕੱਢ ਦਈਏ। ਆ ਲਓ ਕਿਸਾਨ ਵੀਰੋ, ਵੱਡੀ ਦੋਸਤੋ ਖੁੱਲੇ ਪਿੰਡੇ ਦੀ ਇਹ ਮੱਝ ਮੈਂ ਕਹੂੰਗਾ ਆ ਬਿਲਕੁਲ ਰਾਜੀ ਹੈਗੀ, ਵਜਨਦਾਰ ਆ। ਅਡਰ ਦੀ ਕੁਆਲਿਟੀ ਤੁਸੀਂ ਨੋਟ ਕਰ ਸਕਦੇ ਹੋ। ਚੁਆਈ ਦਾ ਟਾਈਮ ਜਿਹੜਾ ਦੋਸਤੋ ਹੋ ਗਿਆ ਤਕਰੀਬਨ, ਚੁਆਈ ਆਪਾਂ ਤੁਹਾਨੂੰ ਕਰਕੇ ਦਿਖਾ ਦੇਣੀ ਇਸ ਵੀਡੀਓ ਦੇ ਵਿੱਚ। ਠੀਕ ਆ। ਤੇ ਵੀਰ ਜੀ ਕਰੀਏ ਚੁਆਈ ਵੀ ਸਟਾਰਟ ਆਪਾਂ ਇਹਦੀ,
ਠੀਕ ਆ।
ਬਾਲਟੀ ਦਿਖਾ ਦਈਏ ਜੀ। ਠੀਕ ਹੈ ਜੀ। ਲਓ ਦੋਸਤੋ, ਜਿਹੜੀ ਚੁਆਈ ਆਪਾਂ ਤੁਹਾਨੂੰ ਦਿਖਾ ਦੇਣੀ ਹੈ। ਤਕਰੀਬਨ ਤੋਕੜ ਜਿਹੜੀ ਦੋਸਤੋ ਇਹ ਮੱਝ ਆਉਂਦੀ, ਤੋਕੜਾਂ ਦੇ ਵਿੱਚ ਆਉਂਦੀ ਆ। ਤੇ ਚੁਵਾਈ ਵੀਰ ਜਸਵਿੰਦਰ ਨੇ ਕਿਹਾ ਸੀ ਆਪਾਂ ਨੂੰ ਵੀ 8 ਕਿਲੋ ਦੀ ਦੋ ਡੰਗ ਦੀ ਜਿਹੜੀ ਚੁਵਾਈ ਕਰਵਾ ਰਹੀ ਆ। ਇੱਕ ਡੰਗ ਦੀ ਜਿਹੜੀ ਚੁਵਾਈ ਆ ਦੋਸਤੋ, ਆਪਾਂ ਅੱਜ ਸ਼ਾਮ ਦੇ ਟਾਈਮ ਨੂੰ ਜਿਹੜੀ ਤੁਹਾਨੂੰ ਕਰਕੇ ਦਿਖਾ ਦਿੰਨੇ ਆ। ਬਾਕੀ ਤੁਸੀਂ ਵਿਜ਼ਿਟ ਕਰਕੇ ਘਰੇ ਜਿਹੜੀ ਚੁਆਈ ਆ ਦੋ ਡੰਗ ਦੀ, ਤਿੰਨ ਡੰਗ ਦੀ, ਤਸੱਲੀ ਆਪਣੀ ਜਿਹੜੀ ਤੁਹਾਡੀ ਆ, ਇਹ ਤੁਸੀਂ ਆਪ ਜ਼ਰੂਰ ਕਰ ਲੈਣੀ। ਦੋ ਡੰਗ ਦੀ, ਚਾਰ ਡੰਗ ਦੀ ਚੁਆਈ ਆ, ਤੁਹਾਡੀ ਆਪਣੀ ਜ਼ਿੰਮੇਵਾਰੀ ਆ, ਘਰ ਪਹੁੰਚ ਕੇ ਤੁਸੀਂ ਵੀ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਜਿਹੜਾ ਮੁੱਲ ਲਗਾ ਸਕਦੇ ਹੋ, ਖਰੀਦ ਸਕਦੇ ਹੋ।
ਬਾਕੀ ਇਸ ਤਰ੍ਹਾਂ ਹੀ ਵੀਰ ਜੀ ਨੇ ਬਸ ਮਿਲ ਪੈਣਾ ਵਾ।
ਠੀਕ ਆ ਜੀ।
ਕੋਈ ਆਪਾਂ ਵੰਡ ਨਹੀਂ, ਕੋਈ ਭਾੜਾ ਨਹੀਂ।
ਬਿਲਕੁਲ। ਬਾਕੀ ਦੋਸਤੋ ਮਿਲਣ ਦੀ ਗੱਲ ਜਿਹੜੀ ਰਹੀ ਆ, ਵੀਰ ਨੇ ਦੱਸਤਾ ਸੀਗਾ ਵੀ ਜਿੱਦਾਂ ਵੰਡਾ ਪੱਠੇ ਪਹਿਲਾਂ ਜਿਹੜਾ ਪਸ਼ੂ ਨੂੰ ਤੁਸੀਂ ਰਜਾ ਸਕਦੇ ਜੇ ਇਸ ਮੱਝ ਨੂੰ। ਨੋਰਮਲੀ ਪੱਠੇ ਪਾ ਕੇ ਵੰਡ ਪਾ ਦਿਓਗੇ ਪਹਿਲਾਂ, ਉਸ ਤੋਂ ਬਾਅਦ ਜਿਹੜਾ ਥਾਪੀ ਮਾਰ ਕੇ ਤੁਸੀਂ ਬਾਅਦ ਵਿੱਚ ਚੁਆਈ ਇਸ ਦੀ ਬੜੇ ਆਰਾਮ ਨਾਲ ਕਰ ਲਓਗੇ। ਤੇ ਚੰਗੇ ਮਿਲਕ ਵਾਲੀ ਹੈ ਦੋਸਤੋ ਮੱਝ। ਤਕਰੀਬਨ ਹੁਣ ਵੀ ਵੀਰ ਕਹਿੰਦਾ ਸੀ ਵੀ 10 ਕਿਲੋ ਦੀ ਮਿਲਕਿੰਗ ਹੈਗੀ ਆ, ਪਰ ਥੋੜ੍ਹਾ ਜਿਹਾ ਗਰਮੀ ਦੇ ਦਿਨ ਹੋਣ ਕਰਕੇ, ਗਰਮੀ ਵਧੇਰੇ ਪੈਣ ਕਰਕੇ 8 ਕਿਲੋ ਦੀ ਜਿਹੜੀ ਚੁਆਈ ਹੁਣ ਕਰਵਾ ਰਹੀ ਆ। ਬਾਕੀ ਜਿਹੜਾ ਅਡਰ ਦੀ ਕੁਆਲਿਟੀ ਤੁਹਾਨੂੰ ਵੇਖ ਕੇ ਆਪ ਸਮਝ ਆ ਜਾਣੀ ਆ ਵੀ ਤਕਰੀਬਨ 10 ਕਿਲੋ ਦੀ ਨੋਰਮਲ ਜਿਹੜੀ ਚੁਆਈ ਦੋਸਤੋ ਹਜੇ ਵੀ ਜਿਹੜੀ ਕਰਵਾ ਸਕਦੀ ਆ। ਪਰ ਜਿਹੜਾ ਦਿਨ ਆ ਦੋਸਤੋ, ਥੋੜ੍ਹੇ ਜਿਹੇ ਅੱਗੇ ਠੰਡੇ ਦਿਨ ਹੋਣਗੇ ਤੇ ਦੁੱਧੋਂ ਜਿਹੜੀ ਆ ਬਿਲਕੁਲ ਵਧੇਗੀ।
ਬਾਕੀ ਚੋਣ ਚ ਪੋਲੀ ਹੈ।
ਠੀਕ ਆ ਜੀ।
ਤੇ ਤੁਸੀਂ ਜਿਹੜਾ ਦੋਸਤੋ ਆਨਲਾਈਨ ਵੀ ਕੋਈ ਸੌਦਾ ਕਰਨਾ ਹੈ, ਉਹ ਵੀ ਤੁਸੀਂ ਕਰ ਸਕੋ ਫੋਨ ਤੇ। ਤੇ ਬਾਕੀ ਜਿਹੜੀ ਪਹਿਲ ਆ ਦੋਸਤੋ, ਘਰੇ ਪਹੁੰਚ ਕੇ ਵਿਜ਼ਿਟ ਕਰਕੇ ਆਪਣੇ ਹੱਥੀਂ ਵੀ ਇੱਕ ਦੋ ਡੰਗ ਦੀ ਜਿਹੜੀ ਚੁਆਈ ਕਰਕੇ ਆ, ਉਸ ਤੋਂ ਬਾਅਦ ਤੁਸੀਂ ਮੁੱਲ ਆਪਣੇ ਹਿਸਾਬ ਨਾਲ ਵੀ ਲਗਾ ਸਕਦੇ ਹੋ। ਪੜਤੇ ਵਿੱਚ ਹੋਵੇਗਾ, ਅੱਗੇ ਮਾਲਕ ਨੂੰ ਪੁੱਗੇਗਾ ਦੋਸਤੋ, ਜਿਹੜਾ ਤੁਹਾਡਾ ਸੌਦਾ ਬਣ ਜਾਏਗਾ। ਸੋ ਚੁਆਈ ਜਿਹੜੀ ਆ ਕੰਪਲੀਟ ਹੋ ਗਈ ਹੈ ਦੋਸਤੋ, ਤੁਸੀਂ ਦੇਖ ਸਕਦੇ ਹੋ ਤਕਰੀਬਨ ਜੋ ਮਿਲਕ ਹੈਗਾ। ਹਾਂਜੀ, ਠੀਕ ਆ। ਤੇ ਵੀਰ ਜਸਵਿੰਦਰ, ਕਿੰਨਾ ਕੁ ਹੋਵੇਗਾ?
ਇਹ 3.5 ਲਾਗੇ ਬਣੇਗਾ, ਕਿਉਂਕਿ ਮੱਝ ਸਵੇਰੇ ਥੋੜਾ ਝੋਨੇ ਝਾਨੇ ਕਰਕੇ ਲੇਟ ਚੋਈ ਸੀ।
ਸਾਢੇ ਕੁ ਤਿੰਨ।
ਹੁਣ ਵੀ ਆਪਾਂ ਫਿਰ ਥੋੜਾ ਟਾਈਮ ਨਾਲ ਚੋਲੀ ਹੈ।
ਅੱਛਾ, ਸਵੇਰ ਲੇਟ ਚੋਈ ਸੀ। ਠੀਕ ਆ, ਮਤਲਬ ਕਿ 3.5 ਕਿਲੋ ਦੇ ਲਾਗੇ ਹੈਗਾ।
ਹਾਂਜੀ, ਹੈਗਾ।
ਠੀਕ ਆ, ਠੀਕ ਆ ਦੋਸਤੋ। ਸੋ ਦੋਸਤੋ, ਇਹ ਸੀਗੀ ਇੱਕ ਟਾਈਮ ਦੀ ਚੁਆਈ, ਕਿਉਂਕਿ ਥੋੜ੍ਹਾ ਜਿਹਾ ਵੀਰ ਵੀ ਅੱਗੇ ਝੋਨੇ ਦੇ ਵਿੱਚ ਜਾਂ ਕੰਮਾਂ ਕਾਰਾਂ ਵਿੱਚ ਰੁੱਝੇ ਹੋਣ ਕਰਕੇ ਥੋੜ੍ਹਾ ਜਿਹਾ ਸਵੇਰੇ ਮਾਰਨਿੰਗ ਕਵੇਲੇ ਚੋਈ ਆ ਦੋਸਤੋ, ਅਤੇ ਕਵੇਲੇ ਚੋਣ ਕਰਕੇ ਜਿਹੜਾ ਥੋੜ੍ਹਾ ਜਿਹਾ ਦੁੱਧ ਆ ਉਹ ਅੱਧੇ ਕੁ ਲੀਟਰ ਦਾ ਜਿਹੜਾ ਫਰਕ ਹੈਗਾ। ਪਰ ਤੁਸੀਂ ਜਿਹੜਾ ਟਾਈਮ ਟੂ ਟਾਈਮ ਚੁਆਈ ਜਿਹੜੀ ਆ ਜ਼ਰੂਰ ਕਰ ਸਕਦੇ ਹੋ, ਕੰਟੈਕਟ ਕਰਕੇ, ਸੰਪਰਕ ਕਰਕੇ। ਜਦੋਂ ਵੀ ਆਉਣਾ ਹੋਇਆ ਟਾਈਮ ਟੂ ਟਾਈਮ ਚੁਆਈ ਤੁਸੀਂ ਦੋ ਡੰਗ ਦੀ, ਚਾਰ ਡੰਗ ਦੀ ਕਰ ਸਕਦੇ ਹੋ।
ਬਾਕੀ ਫੈਟ ਬੜੀ ਇਹਦੀ,
ਅਤੇ ਠੀਕ ਆ ਜੀ,
ਜਿਹੜੀ ਫੈਟ ਇਹਦੀ ਉਹ ਵੀ 8-8 ਫੈਟ ਆਉਂਦੀ ਹੈ।
8-8 ਆ ਰਹੀ ਹੈ ਤਕਰੀਬਨ।
ਹਾਂਜੀ,
ਹਾਂ, ਤੋਕੜ ਸਾਰੀ 3 ਕੁ ਮਹੀਨੇ ਦੀ ਵੀ ਹੈਗੀ ਆ
ਨਹੀਂ, ਵੈਸੇ ਵੀ ਸ਼ੁਰੂ ਸਟਾਰਟਿੰਗ ਬੜੀ ਫੈਟ ਆਈ ਇਹਦੀ।
ਸਟਾਰਟਿੰਗ ਤੋਂ।
ਹਾਂ, 6 7 6 8 ਪਹਿਲਾਂ ਸਟਾਰਟਿੰਗ ਹੀ ਆਉਂਦੀ ਰਹੀ, ਹੁਣ ਤੇ ਫਿਰ ਵੀ ਜ਼ਿਆਦਾ ਹੈ।
ਠੀਕ ਹੈ ਵੀਰ ਜੀ, ਅਤੇ ਠੀਕ ਆ ਵੀਰ ਜਸਵਿੰਦਰ, ਦੂਜਾ ਇੱਕ ਸੰਪਰਕ ਨੰਬਰ ਜ਼ਰੂਰ ਦੱਸ ਦਿਓ।
700 ਪੂਰਾ 97 40483, 700 ਪੂਰਾ 97 40483।
ਠੀਕ ਆ ਜੀ, ਠੀਕ ਆ। ਸੋ ਦੋਸਤੋ, ਇਹ ਸਨ ਵੀਰ ਜਸਵਿੰਦਰ ਜੀ। ਕੰਟੈਕਟ ਨੰਬਰ ਵੀਰ ਦੇ ਆਪਾਂ ਚੱਲਦੇ ਕਰਦੇ ਨੇ ਵੀਡੀਓ ਦੇ ਵਿੱਚ, ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।